ਰੇਪਿੰਡ ਚਹਲਾਂ ਦੀ ਇੱਕ ਬੱਸ ਡਰਾਈਵਰ ਅਤੇ ਗੱਡੀ ਸਵਾਰ ਵਿਅਕਤੀਆਂ ਵਿਚਕਾਰ ਬੱਸ ਨੂੰ ਸਾਈਡ ਕਰਨ ਤੇ ਰਸਤਾ ਦੇਣ ਨੂੰ ਲੈ ਕੇ ਟਕਰਾਰਬਾਜ਼ੀ ਹੋ ਗਈ ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀਆਂ ਵੱਲੋਂ ਬੱਸ ਡਰਾਈਵਰ ਉੱਪਰ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ ਅਤੇ ਬੱਸ ਦੇ ਸ਼ੀਸ਼ੇ ਤੋੜ ਦਿੱਤੇ ਗਏ ਗੱਡੀ ਵਿੱਚ ਫਰਾਰ ਹੋ ਗਏ ਹਾਲਾਂਕਿ ਇਸ ਘਟਨਾ ਵਿੱਚ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਡਰਾਈਵਰ ਨੂੰ ਹਲਕਿਆ ਸੱਟਾ ਲੱਗਿਆ ਹਨ ਜਾਣਕਾਰੀ ਅਨੁਸਾਰ ਬਸ ਲੁਧਿਆਣਾ ਤੋਂ ਸਾਵਨ ਦੇ ਪਵਿੱਤਰ ਮਹੀਨੇ ਸ਼ਿਵ ਭਗਤਾਂ ਨੂੰ ਲੈ ਕੇ ਪ੍ਰਾਚਨ ਸ਼ਿਵ ਮੰਦਿਰ ਚਾਹਲਾ ਮੱਠ ਠਕਵਾਉਣ ਆਏ ਸਨ ਇਸ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਮਿਲੀ ਅਤੇ ਸਮਰਾਲਾ ਪੁਲਿਸ ਜਾਜ਼ਵੀ ਜੁਟ ਗਈ ਕਿੰਨਾ ਨਾਮ ਮੇਰਾ ਪਵਨ ਕੁਮਾਰ ਹੈ ਕੀ ਮਾਮਲਾ ਹੋਇਆ ਕੀ ਘਟਨਾ ਵਾਪਰੀ ਤੇ ਲੁਧਿਆਣਾ ਤੋਂ ਬਸ ਲੈ ਕੇ ਚੱਲੇ ਸੀਗੇ ਚਾਹਲਾ ਮੰਦਿਰ ਵਾਸਤੇ ਜੀ ਤੇ ਜਦ ਚਾਹਲਾ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ ਦੋ ਤਿੰਨ ਕ ਸਵਾਰੀਆਂ ਰਹਿ ਗਈਆਂ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੀ ਆ ਕੇ ਭੱਜ ਕੇ ਮੈਨੂੰ ਕਹਿੰਦੇ ਭੈਣ ਚੋਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ ਇੱਕ ਮਿੰਟ ਵਾਸ ਉਤਰ ਗਿਆ ਦੋ ਸਵਾਰੀਆਂ ਰਹਿ ਗਈਆਂ ਬਸ ਇਹਨੂੰ ਕਿਰਪਾਨਾ ਕੱਢ ਕੇ ਲੈ ਆ ਕੇ ਤੜ ਤੜ ਮਾਰਨੀ ਆ ਸ਼ੀਸ਼ੇ ਭੰਨ ਤੇ ਇਧਰ ਮੇਰੇ ਆਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰਾ ਕੱਚ ਕੁਚ ਬਾਵਾ ਵੱਜਿਆ ਆ ਹੱਥ ਤੇ ਲੱਗੀ ਇੱਥੇ ਮੋਢੇ ਦਾ ਬਾਲ ਮਾਰਿਆ ਮੇਰੇ ਨੇ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਹਾਨੂੰ ਕਹਿੰਦੇ ਬਾਸ ਤੋਂ ਸਵਾਰਿਆ ਉਤਾਰਿਆ ਜਿਵੇਂ ਰਸਤਾ ਬਲਾਕ ਸੀ ਤਾਂ ਕਰਕੇ ਹੋਈ ਇਹ ਤੁਹਾਨੂੰ ਕੀ ਲੱਗਦਾ ਰਸਤਾ ਮਤਲਬ ਸਰਬਸ ਰੋਡ ਸੀਗਾ ਮੇਨ ਤਾਂ ਖੁੱਲ੍ਹੀ ਸੀਗਾ ਰੋਡ ਸਰਬਸ ਤੇ ਪਹਿਲਾਂ ਵੀ ਗੱਡੀਆਂ ਆਟੋ ਟੈਂਪੋ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਜਿਉਂ ਜਿਹੜੀ ਸਵਾਰੀ ਉਧਰੋਂ ਆ ਰਹੀ ਆ ਉਹ ਸਿਆਣੇ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਕੋਲੇ ਲਾਉਣਾ ਵੀ ਜੇ ਅੱਗੇ ਬੱਸ ਲੈ ਆਣੇ ਫਿਰ ਤੁਰ ਕੇ ਆਉਣਾ ਔਖਾ ਹੁੰਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਸਵਾਰਿਆਂ ਵਿੱਚ ਪਗਦਲ ਮੱਚ ਗਈ ਹੋਣੀ ਹਾਂਜੀ ਹਾਂਜੀ ਉਹ ਦਰਦ ਦੇ ਮਾਰੇ ਉਹ ਦੋ ਤਿੰਨ ਸੀਗੇ ਆਉਣ ਨੂੰ ਫਿਰਦੇ ਸੀ ਉਹ ਕਹਿੰਦੇ ਕਿਰਪਾਨਾ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ ਹਟ ਗਏ ਹਮਲਾਵਰਾ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕਹਿੰਦੇ ਵੀ ਤੂੰ ਇਹਨੂੰ ਦੋਦੋ ਸਾਈਡ ਤੇ ਕਰਨਾ ਨਹੀਂ ਫਿਰ ਕੰਮ ਖਰਾਬ ਕਰਾਂਗੇ ਅਸੀਂ ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦੋਦੋ ਕਿੰਦੀਆਂ ਬੱਸਾਂ ਆਈਆਂ ਦੋਦੋ 10 11 ਬੱਸਾਂ ਆਈਆਂ ਰਾਏ ਗੁਰੂ ਜੀ ਹਾਂ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟਿਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਅਜਿਹੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਸਕੇ ਇਹ ਹਮਲਾ ਹੋਇਆ ਕਿੱਥੇ ਹੈ ਇਹ ਹਮਲਾ ਸਮਰਾਲਾ ਜਿਹੜਾ ਚੈਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੋਇਆ ਤੇ ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾ ਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ ਚਾਰ ਤੋਂ ਪੰਜ ਜਣੇ ਸੀਗੇ ਜੀ ਚਾਰ ਜਣੇ ਸੀਗੇ ਚਾਰ ਜਣੇ ਸੀਗੇ ਉਹ ਉਤਰੇ ਨਹੀਂ ਕੋਈ ਉਤਰਿਆ ਕਿਧਰ ਨੂੰ ਗਏ ਨੇ ਟੋਲ ਵਾਲੇ ਤੋਂ ਟੋਲ ਵਾਲੇ ਪਾਸੇ ਨੂੰ ਗਏ ਜੀ ਉਹਨਾਂ ਕੋਲ ਤੇਜ਼ ਤਾ ਹਥਿਆਰ ਕੋਈ ਆਧਾਰ ਤੇਜ਼ਰ ਹਥਿਆਰ ਸੀਗੇ ਜੀ ਕੁਰਬਾਨਾ ਸੀਗੇ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਦੇ ਸੱਟ ਵੀ ਲੱਗੀ ਆ ਉਹ ਸਾਹਮਣੇ ਦਿਖ ਰਿਹਾ ਦੇਖੋ ਕਾਲਰ ਬਲਦਰ ਨੇ ਫੜਿਆ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਬराई ਹੋਈ ਸੀ ਇਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਬੱਸ ਵਿੱਚ ਬਿਠਾਇਆ ਉਹ ਨੇ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਅਜ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੱਤੀਆਂ ਇਹ ਜੇ ਬਸਾਂ ਮੈਂ ਕਹਿ ਰਿਹਾ ਜੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ઋષਿ-ਮੁਨੀ ਤਪੱਸਿਆ ਕਰਦੇ ਸੀ ਅਸੀਂ ਇਹੀ ਡਿਮਾਂਡ ਕਰਦੇ ਆਂ ਵੀ ਇੱਥੇ ਜਿਹੜਾ ਸਨਾਤਨੀਆਂ ਉਹ ਖਤਰੇ ਦੇ ਵਿੱਚ ਐ ਔਰ ਪ੍ਰਸ਼ਾਸਨ ਨੂੰ ਅਸੀਂ ਗੁਹਾਰ ਲਗਾਣੇ ਆਂ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕਿਆ ਜਾਵੇ ਕੰਪਲੇਂਟ ਲਖੀ ਐ ਜੀ ਇੱਕ ਕੰਪਲੇਂਟ ਜਿਹੜੀ ਉਹ ਦੇ ਦਿੱਤੀ ਐ ਜੀ ਅਰਜ਼ੀ ਸਾਨੂੰ ਆਪਣੇ ਨੂੰ ਦੇ ਮੰਦਰ ਦੇ ਕੋਲ ਅਜੇ ਬੱਸ ਪਰ ਨਹੀਂ ਗਈ ਐ ਇਹਦਾ ਕੀ ਹੋਇਆ ਜੀ ਇਹੋ ਜੀ ਉਹ ਮਿਸਟਰ ਜਤਿੰਦਰ ਗੂਰ ਸੇ ਅਸੀਂ ਬੱਸ ਦਾ ਜਿਹੜਾ ਡਰਾਈਵਰ ਬੱਸ ਅਸੀਂ ਪੀਵੀ ਤੇ ਜੀ ਪੀ 2187 ਨੂੰ ਦਿਨ ਤੋਂ ਐ ਇਹ ਜਿਹੜੀ ਵਾਸੋਂ ਤੋਂ ਜਦੋਂ ਸਾਰੀਆਂ ਤਾੜਦੇ ਆਉਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ ਪੰਜ ਪੰਜ ਮਿੰਨੇ ਦੇ ਨਾਮੂ ਬੇਤੀ ਜੀ ਨੂੰ ਉਹਨਾਂ ਨੇ ਇਹਨਾਂ ਨੇ ਜਿਹੜਾ ਅਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਨੂੰ ਚੋਦ ਕੇ ਸਾਡੀ ਵਸਤੇ ਧਰਪਾਨਾ ਮਾਰਿਆ ਜਿਹਦੇ ਸੰਬੰਧੀ ਅਸੀਂ ਜਿਹੜੀ ਐਫ ਆਰ ਅੰਡਰ ਸੈਕਸ਼ਨ 285 126 324 ਜਾਂ ਤੇ 350 ਤਨ ਐਨਐਸ ਦੇ ਤਦ ਪੱਧਰ ਨਿਕਲਿਆ ਇਹਦੇ ਰਿਗਾਰਡਿੰਗ ਮੈਂ ਤੁਹਾਨੂੰ ਵੀ ਦੱਸਣਾ ਚਾਹਣਾ ਬਈ ਇਹਦੇ ਵਿੱਚ ਜਿਹੜੇ ਕੋਈ ਇਹ ਤੇ ਅਹੀ ਜੀ ਗੱਲ ਨਹੀਂ ਸੀ ਭਾਰਮਖੜੀ ਨੂੰ ਬੰਨ ਜਿਹੜੇ ਬੰਦੇ ਤਿੰਨ ਡਾਉਨਡਪ ਕੀਤੇ ਆ ਉਹ ਵੀ ਗਿਰ ਕੇ ਵਸ਼ਵੋੜਾ ਤੇ ਸੁਨਾਰਾ ਦੇ ਤੇ ਇਹਨੂੰ ਜੈਂਟਲਮੈਨ ਐਕਚੁਅਲੀ ਉਹਨਾਂ ਦੀ ਜਿਹੜੀ ਪੁਸ਼ਪੇਸ਼ ਵੀ ਸਾਨੂੰ ਸਹੀ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜਾ 70ਵਾਂ ਅਧਿਕਾਰੀ ਜੀ ਪਰਚਾ ਦਰਜ ਕੀਤਾ ਤੇ ਇਸ ਤੋਂ ਵੈੜੀ ਕਰਨ ਨੂੰ ਕੋ ਹੋਰ ਵੀ ਜਿਹੜੀ ਹੈ ਉਹਨਾਂ ਦਾ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਥੋੜਾ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਦੇ ਹਾਂ ਪਤਮਾ ਜੀ ਦਾ ਬਹੁਤ ਬਹੁਤ ਸਰ ਕੋਈ ਗੱਡੀ ਦਾ ਟ੍ਰੇਸ ਬਾਰੇ ਪਤਾ ਲੱਗਿਆ ਜਾਂ ਬੰਦੇ ਦਾ ਬੁੰਦੇ ਜਿਹੜੇ ਤਿੰਨ ਤੇ ਗੱਡੀ ਵੀ ਅਸੀਂ ਰੋਨਪ ਕੰਮ ਕਰੀ ਜਸਤ ਹੋਗੇ ਨੀ ਪਤਨ ਬੰਦੇ ਹੀ ਕਰਤਾਂ